ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਗੈਂਗਸਟਰਾਂ ਦੇ ਵਾਰ ਮੁਹਿੰਮ ਦੇ ਤਹਿਤ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਪ੍ਰਾਪਤ ਹੋਈ ਹੈ ਇਹਦੇ ਵਿੱਚ ਅਸੀਂ ਸਕਸੈਸਫੁਲੀ ਦੋ ਸ਼ੂਟਰ ਭਰਾਵਾਂ ਨੂੰ ਅਰੈਸਟ ਕਰਕੇ ਦੋ ਵੱਖ-ਵੱਖ ਕੰਟਰੈਕਟ ਕਿਲਿੰਗ ਨੈਟਵਰਕਸ ਦਾ ਪਰਦਾਫਾਸ਼ ਕੀਤਾ ਹੈ ਇਹ ਦੋਨੋਂ ਭਰਾਵਾਂ ਦੇ ਨਾਂ ਹਨ 25 ਸਾਲਾਂ ਦਾ ਵਿਸ਼ਾਲ ਪੁੱਤਰ ਸਤਪਾਲ ਨizamuddin ਬਸਤੀ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ ਅਤੇ ਦੂਜਾ ਜਿਹੜਾ ਕਿ ਇਹਦਾ ਛੋਟਾ ਭਰਾ ਹੈ 23 ਸਾਲਾਂ ਦਾ ਗੋਰਾ ਪੁੱਤਰ ਸਤਪਾ ਇਹਦੇ ਵਿੱਚ ਜਿਹੜੀ 18 ਤੇ 19 ਜਨਵਰੀ ਦੀ ਦਰਮਿਆਨੀ ਰਾਤ ਐਕਸਟਰਸ਼ਨ ਤੋਂ ਬਾਅਦ ਫਾਇਰਿੰਗ ਹੋਈ ਸੀ ਕਪੜਾ ਵਪਾਰੀ ਘਟੀਕਾ ਮੋਹੱਲਾ ਦੇ ਰਹਿਣ ਵਾਲੇ ਆਸ਼ੂ ਵਿਜੈਨ ਦੇ ਘਰ ਦੇ ਬਾਹਰ ਉਹਦਾ ਜਿਹੜਾ ਸ਼ੂਟਰ ਸੀ ਵਿਸ਼ਾਲ ਉਹਨੂੰ ਅਰੈਸਟ ਕੀਤਾ ਗਿਆ ਹੈ ਵਿਸ਼ਾਲ ਉਹੀ ਅਕਿਊਜ਼ ਹੈ ਜਿਨੇ ਇਹਦੀ ਗੱਟੀ ਤੇ ਵੀ ਪੈਟਰੋਲ ਪਾ ਕੇ ਉਹਨੂੰ ਅਗਲਾ ਦੀ ਕੋਸ਼ਿਸ਼ ਕੀਤੀ ਸੀ ਜਿਹੜਾ ਦੂਸਰਾ ਹੈ ਇਹਦਾ ਛੋਟਾ ਪ੍ਰਾਗ ਗੋਰਾ ਗੋਰਾ ਦੋ ਮੁਕਦਮਿਆਂ ਵਿੱਚ ਲੋੜਿੰਦਾ ਸੀ ਚਮਕੌਰ ਸਾਹਿਬ ਅਤੇ ਮਾਛੀਵਾੜਾ ਸਾਹਿਬ ਦੇ 161 ਅ 18 बटा 25 ਮਾਛੀਵਾੜਾ ਸਾਹਿਬ ਅਤੇ 81 बटा 25 ਚਮਕੌਰ ਸਾਹਿਬ ਚਮਕੌਰ ਸਾਹਿਬ ਤੇ ਮਾਛੀਵਾੜਾ ਸਾਹਿਬ ਦੇ ਸਾਰੇ ਮੁਕਦਮਿਆਂ ਦੀ ਤਾਰਾਂ ਇਕੱਠੇ ਜੁੜਦੀਆਂ ਨੇ ਯੂਐਸਏ ਦਾ ਰਹਿਣ ਵਾਲਾ ਹੈ ਸਰਬਜੀਤ ਉਰਫ ਸਾਬੀ ਜਿਹਨੂੰ ਲੱਗਿਆ ਕਿ ਉਹਦੀ بیوی ਦਾ ਕੋਈ ਇਲੈਸਟ ਰਿਲੇਸ਼ਨਸ਼ਿਪ ਹੈ ਅ ਕਿਸੇ ਇੱਕ ਬੰਦੇ ਨਾਲ ਦੋਹਾਂ ਚ ਇਹਨੇ ਕੰਟਰੈਕਟ ਕਿਲਿੰਗ ਅ ਇਨ ਸੁਪਾਰੀ ਦਿੱਤੀ ਇਹ ਦੋਨੋਂ ਬੰਦਿਆਂ ਦੇ ਭਰਾਵਾਂ ਦੀ ਜਿਹੜੇ ਕਿ ਮਾਚਿਵਾੜਾ ਸਾਹਿਬ ਅਤੇ ਚਮਕੌਰ ਸਾਹਿਬ ਵਿਖੇ ਰਹਿੰਦੇ ਸਨ ਤੇ ਉਸ ਤੋਂ ਬਾਅਦ ਇਹ ਮੁਕਦਮੇ ਦਰਜ ਹੁੰਦੇ ਨੇ ਤੇ ਹੁਣ ਅਸੀਂ ਇਸ ਜਿਹੜਾ ਪਗੋੜੇ ਸ਼ੂਟਰ ਦੀ ਵੀ ਅਰੈਸਟ ਪਾ ਲਈਤੀ ਹੈ ਗੋਰਾ ਇਹਦੇ ਵਿੱਚ ਮੈਂ ਤੁਹਾਨੂੰ ਸਾਰੇ ਤੁਹਾਡੇ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਨਰਲੀ ਜਿਹੜੇ ਇਹ ਕੰਟਰੈਕਟ ਕਿਲਿੰਗ ਜਿਹੜੇ ਸੁਪਾਰੀ ਦੇ ਕੇ ਇਹ ਅਪਰਾਧ ਕਰਾਏ ਜਾਂਦੇ ਨੇ ਜਾਂ ਜਿਹੜੀ ਐਕਸਟਰਸ਼ਨ ਕਿਲਿੰਗਸ ਐਕਸਟਰਸ਼ਨ ਫਾਇਰਿੰਗਸ ਹੁੰਦੀਆਂ ਨੇ ਇਦੇ ਵਿੱਚ ਜਨਰਲੀ ਅਸੀਂ ਮੋਡਿਊਲ ਤਾਂ ਬਸਟਰ ਕਰ ਪਾਉਂਦੇ ਹਾਂ ਆ ਮਾਸਟਰ ਮਾਈਂਡ ਜਿਹੜਾ ਕਿ ਇੰਡੀਆ ਵਿੱਚ ਹੈ ਜਾਂ ਕਿਸੇ ਫੋਰਨ ਕੰਟਰੀ ਵਿੱਚ ਬੈਠਾ ਹੁੰਦਾ ਹੈ ਅਸੀਂ ਉਹਨਾਂ ਨੂੰ ਟ੍ਰੇਸ ਕਰ ਪਾਉਂਦੇ ਹਾਂ ਪਰ ਜਿਹੜੇ ਇਹਨਾਂ ਦੇ ਸ਼ੂਟਰ ਹੁੰਦੇ ਨੇ ਇਹਨਾਂ ਨੂੰ ਕਾਬੂ ਕਰਨਾ ਬੜਾ ਔਖਾ ਹੋ ਜਾਂਦਾ ਹੈ ਪੁਲਿਸ ਲਈ ਕਿਉਂਕਿ ਇਹਦੇ ਵੱਖ-ਵੱਖ ਕਾਰਨ ਹਨ ਪਹਿਲਾਂ ਤਾਂ ਇਹ ਐਪਸ ਇਸਤੇਮਾਲ ਕਰਦੇ ਨੇ ਜਿਹੜੇ ਟ੍ਰੇਸ ਨਹੀਂ ਹੋ ਪਾਉਂਦੀਆਂ ਜਿਵੇਂ ਕਿ ਟੈਲੀਗ੍ਰਾਮ ਸਿਗਨਲ ਐਪ ਆਦਿ ਜਿਨ੍ਹਾਂ ਤੋਂ ਸਾਨੂੰ ਇਨਫੋਰਮੇਸ਼ਨ ਮੋਈਆ ਕਰਾਉਣ ਵਿੱਚ ਥੋੜੀ ਦਿੱਕਤ ਆਂਦੀ ਹੈ ਦੂਜੀ ਗੱਲ ਹੁੰਦੀ ਹੈ ਕਿ ਅੱਜ ਕੱਲ ਨਵਾਂ ਟ੍ਰੈਂਡ ਚੱਲਿਆ ਹੈ ਕਿ ਇੱਕ ਓ ਵਾਲੇ ਸ਼ੂਟਰਜ਼ ਓ ਵਾਲੇ ਕ੍ਰਿਮੀਨਲਸ ਦਾ ਇਸਤੇਮਾਲ ਕਰਦੇ ਨੇ ਜਿਨ੍ਹਾਂ ਦੀ ਕੋਈ ਪ੍ਰੀਵਿਅਸ ਕ੍ਰਿਮੀਨਲ ਹਿਸਟਰੀ ਨਹੀਂ ਹੁੰਦੀ ਜਿਵੇਂ ਕਿ ਇਹ ਦੋਨੋਂ ਭਰਾ ਵਿਸ਼ਾਲ ਤੇ ਗੋਰਾ ਜਿਨ੍ਹਾਂ ਦੀ ਇਹ ਵਿਸ਼ਾਲ ਦੇ ਇੱਕ ਪਰਚਾ ਤੇ ਗੋਰਾ ਦੇ ਇਹ ਦੋ ਪਰਚੇ ਰੋਪੜ ਤੇ ਖੰਨਾ ਦੇ ਅਲਾਵਾ ਕੋਈ ਵੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸੀ ਤੀਜਾ ਕਾਰਨ ਹੁੰਦਾ ਹੈ ਕਿ ਕਟਆਉਟਸ ਇਸਤੇਮਾਲ ਕੀਤੇ ਜਾਂਦੇ ਨੇ ਕਟਆਉਟ ਦਾ ਮਤਲਬ ਹੈ ਕਿ ਜੇਕਰ ਦੋ ਜਨ ਨੇ ਜਿਹੜੇ ਪੂਰੇ ਲਿੰਕੇਜ ਦੇ ਨੈਟਵਰਕ ਦੇ ਹਿੱਸੇ ਨੇ ਜਿਨ੍ਹਾਂ ਦੇ ਵਿੱਚ ਸਾਜੂ ਸਮਾਨ ਵੈਪਨ ਕਮਿਸ਼ਨ ਆਦਿ ਦਾ ਲੈਣ-ਦੇਣ ਹੁੰਦਾ ਹੈ ਇਹ ਦੋਨੋਂ ਇੱਕ ਦੂਜੇ ਨੂੰ ਨਹੀਂ ਜਾਣਦੇ ਹੁੰਦੇ ਜਿਹਦੇ ਕਾਰਨ ਸਾਰੀ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਐਂਡ ਫਾਰਵਰਡ ਲਿੰਕੇजेस ਖੰਗਾਲਨ ਵਿੱਚ ਸਾਨੂੰ ਦਿੱਕਤ ਆਂਦੀ ਹੈ पर सक्सेसफुली बड़ी ही मेहनत नाल नवी ਮੁਕਦਮੀ ਨਹੀਂ ਨਹੀਂ ਬਲਕਿ ਜਿਹੜੇ ਪੁਰਾਣੇ 2025 ਦੇ ਮੁਕਦਮੇ ਸੀ ਜਿਹੜਾ ਚਮਕੌਰ ਸਾਹਿਬ ਰੋਪੜ ਦਾ ਮੁਕਦਮਾ ਹੈ ਇਹ ਪੰਜਵੇਂ ਮਹੀਨੇ 2025 ਦਾ ਹੈ ਤੇ ਜਿਹੜਾ ਮਾਛੀਵਾੜਾ ਸਾਹਿਬ ਦਾ ਹੈ ਇਹ ਜੁਲਾਈ 2025 ਦਾ ਹੈ ਪੁਰਾਣੀ ਮੁਕਦਮੇ ਵਿੱਚ ਵੀ ਜਿਨ੍ਹਾਂ ਦੇ ਵਿੱਚ ਇਹ ਭਗੌੜੇ ਸ਼ੂਟਰ ਸੀ ਉਹਨਾਂ ਨੂੰ ਕੱਢ ਕੇ ਦੁਆਰਾ ਤੋਂ ਡਿਲੀਜੈਂਟਲੀ ਇਨਵੈਸਟੀਗੇਸ਼ਨ ਕਰਕੇ ਖੰਨਾ ਪੁਲਿਸ ਨੇ ਸਕਸੈਸਫੁਲੀ ਇਹ ਦੋਨੋਂ ਸ਼ੂਟਰ ਭਰਾਵਾਂ ਨੂੰ ਕਾਬੂ ਕੀਤਾ ਹੈ ਜਿਹੜਾ ਖੰਨੇ ਦਾ ਆਸ਼ੂ ਵਿਜੈਨ ਮੁਦਈ ਵਾਲੇ ਕੇਸ ਵਿੱਚ ਇਹਨੂੰ 20000 ਕਮਿਸ਼ਨ ਮਿਲਿਆ ਸੀ ਤੇ ਜਿਹੜਾ ਕਿ ਮਾਚੀਵਾੜਾ ਸਾਹਿਬ ਦਾ ਹੈ ਇਹਦੇ ਵਿੱਚ ਟੋਟਲ ਕਮਿਸ਼ਨ 2 ਲੱਖ ਮਿਲਿਆ ਸੀ ਜਿੰਨੂੰ ਕਿ ਇਹਨਾਂ ਨੇ ਬਾਅਦ 'ਚ ਵੰਡਿਆ ਸਰ ਖੰਨਾ ਇਨਸੀਡੈਂਟ ਲਈ ਇਹਨਾਂ ਨੂੰ ਕਿਹਨੇ ਹਾਇਰ ਕੀਤਾ ਤੇ ਕਿਦਾਂ ਉਹਦਾ ਮਲਾਪ ਹੋਇਆ ਅ ਜਿਹੜਾ ਖੰਨਾ ਇਨਸੀਡੈਂਟ ਹੈ ਜਿਹਦੇ ਵਿੱਚ ਕਪੜਾ ਵਪਾਰੀ ਮਦਈ ਸਨ ਇਹਦੇ ਵਿੱਚ ਅਸੀਂ ਆਲਰੇਡੀ 5 ਅਰੈਸਟਾ ਕਰ ਚੁੱਕੇ ਹਾਂ ਯਾਨੀ ਕਿ ਜਿਹੜਾ ਇਹਨਾਂ ਦਾ ਲੋਕਲ ਨੋਡ ਹੈ ਜਿਨ੍ਹਾਂ ਨੇ ਸਾਰੀ ਇੰਟੈਲ ਪ੍ਰੋਵਾਈਡ ਕੀਤੀ ਰੈਕੀ ਕੀਤੀ ਆਦੀ ਅ ਦੂਸਰਾ ਹੈ ਜਿਹੜਾ ਇਹਨਾਂ ਨੇ ਇਹਨਾਂ ਨੂੰ ਠਹਿਰ ਦਿੱਤੀ ਇਹਨਾਂ ਦੀ ਲੌਜਿਸਟਿਕਸ ਪ੍ਰੋਵਾਈਡਰ ਸੀ ਉਹਨਾਂ ਨੂੰ ਵੀ ਅਰੈਸਟ ਕਰ ਚੁੱਕੇ ਹਾਂ ਤੀਸਰਾ ਹੈ ਕਿ ਜਿਹੜੇ ਇਹਦੇ ਵਿੱਚ ਗੈਂਗਸਟਰ 골ਡੀ ਬਰਾੜ ਦੇ ਵੱਲੋਂ ਫਿਰੋਤੀ ਦੀ ਕਾਲ ਕਰਵਾਈ ਜਿਹਨੂੰ ਉਹਨੇ ਅ ਅੱਗੇ ਅਪਰੋਚ ਕਰਵਾਇਆ ਸੀ ਉਹਦੀ ਵੀ ਅਰੈਸਟ ਹੋ ਗਈ ਹੈ ਇਦੇ ਵਿੱਚ ਜਿਹੜਾ ਵਿੱਕੀ ਵਿਕਰਮ ਉਰਫ ਵਿੱਕੀ ਟੈਲਾ ਹੈ ਜਿਹੜਾ ਕਿ ਸਸਪੈਕਟਡ ਹੈ ਕਿ ਅਬਸਕਾਂਟਿੰਗ ਅਬਰਾਡ ਹੀ ਹੈ ਇਨੇ ਹੀ ਜਿਹੜਾ ਇਹਦੇ ਨਾਲ ਵਾਲਾ ਸ਼ੂਟਰ ਹੈ ਉਹ ਵੀ ਨizamuddin ਬਸਤੀ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਹੈ ਤੇ ਇਹ ਇਹਦਾ ਗਵਾਂਡੀ ਸੀ ਇਹਨੇ ਇਹਨੂੰ ਅਪਰੋਚ ਕੀਤਾ ਕਿ ਇਹ ਮੋਟੀ ਰਕਮ ਮਿਲ ਰਹੀ ਹੈ ਤੇ ਇਹਨਾਂ ਨੇ ਫਿਰ ਉਹ ਫਾਇਰਿੰਗ ਨੂੰ ਅੰਜਾਮ ਦਿੱਤਾ ਸਰ ਅਨਕਵਰੀ ਜੀ ਅਜੇ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਪੁਲਿਸ ਰਿਮਾਂਡ ਦੇ ਦੌਰਾਨ ਜੋ ਨਵੀਂ ਗੱਲਾਂ ਸਾਹਮਣੇ ਆਣ ਗਈਆਂ ਉਹ ਤੁਹਾਡੇ ਨਾਲ ਸਾਂਝੀ ਕੀਤੀਆਂ ਜਾਣਗੀਆਂ ਤੇ ਮੈਂ ਤਾਂ ਹੋਰ ਸਾਹਮਣੇ ਆਈ ਹੈ ਜਿਹੜਾ 골ਡੀ ਬਰਾਡਾ ਜੀ ਇਹ ਫਿਰੋਜ਼ਪੁਰ ਜਲਾਲਾਬਾਦ ਤੇ ਫਰੀਦਕੋਟ ਦੇ ਏਰੀਆ ਦੇ ਵਿੱਚ ਹੀ ਨੌਜਵਾਨਾਂ ਨੂੰ ਕੰਟੈਕਟਿੰਗ ਕਰ ਰਿਹਾ ਜਿਹੜਾ ਮਹਾਲੀ ਦਾ ਮਡਰ ਕੇਸ ਹੋਇਆ ਉਹਦੇ ਵਿੱਚ ਵੀ ਉੱਥੋਂ ਦੇ ਹੀ ਸ਼ੂਟਰ ਫੜੇ ਗਏ ਨੇ ਕੋਈ ਐਦਾਂ ਦੀ ਗੱਲ ਸਾਹਮਣੇ ਆਈ ਹੈ ਜੀ ਇਹ ਜਿਹੜੇ ਗੈਂਗਸਟਰਸ ਹੁੰਦੇ ਨੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਇਹ ਸਾਰੇ ਜਿਹੜੇ ਵਲਨਰੇਬਲ ਯੂਥ ਹੁੰਦੇ ਨੇ ਉਹਨਾਂ ਨੂੰ ਹੀ ਬਤੌਰ ਇਹ ਆਪਣਾ ਫੁੱਟ ਸੋਲਜਰਸ ਰਿਕਰੂਟ ਕਰਦੇ ਨੇ ਚੰਦ ਪੈਸਿਆਂ ਵਾਸਤੇ ਜਿਨ੍ਹਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਤੇ ਜਿਦੇ ਕਾਰਨ ਪੁਲਿਸ ਨੂੰ ਇਹਨਾਂ ਦੀ ਇਹਨਾਂ ਨੂੰ ਅਰੈਸਟ ਕਰਨਾ ਵੀ ਥੋੜਾ ਮੁਸ਼ਕਿਲ ਹੋ ਜਾਂਦਾ ਹੈ ਇਸ ਲਈ ਜਨਰਲੀ ਇਹੋ ਜਿਹੇ ਹੀ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਹੈਗਾ ਬਤੌਰ ਸ਼ੂਟਰ ਜਾਂ ਆਪਣੇ ਵਕ-ਵਕ ਮੁਕਦਮਿਆਂ ਵਿੱਚ ਕਰਿੰਦਿਆਂ ਦੀ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਹੈ ਇਹਦਾ ਕੋਈ ਟ੍ਰੇਨਿੰਗ ਵਗੈਰਾ ਕੋਈ ਦਿੰਦੇ ਨੇ ਸ਼ੂਟਿੰਗ ਦੇ ਜਿੱਦਾਂ ਇਹ ਨਹੀਂ ਜੀ ਇਹਨਾਂ ਦੇ ਕੋਲ ਆਪਣਾ ਇਲੀਗਲ ਵੈਪਨ ਦਿੱਤੇ ਹੁੰਦੇ ਨੇ ਉਸ ਦੇ ਨਾਲ ਹੀ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਥੈਂਕ ਯੂ ਥੈਂਕ ਯੂ